ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਦ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਰਸਾ ਨਦੀ ਪਾਰ ਕਰਕੇ ਰੋਪੜ ਹੁੰਦੇ ਹੋਏ ਪਿੰਡ ਬੂਰ ਮਾਜਰੇ ਦੀ ਜੂਹ ਕੋਲ ਪਹੁੰਚੇ, ਤਾਂ ਇਸ ਸਥਾਨ ਆ ਉਹ ਬੂਰ ਮਾਜਰੇ ਵਾਲਾ। ਤੇ ਇਹ ਗੁਰਦੁਆਰਾ ਸਾਹਿਬ ਬਣਿਆ ਵਾ, ਦੇਖ ਸਕਦੇ ਆ। ਅੰਦਰ ਉਹ ਖੂਹ ਮੌਜੂਦ ਹੈ ਇਸ ਟਾਈਮ, ਜਿੱਥੇ ਸਤਿਗੁਰਾਂ ਨੇ ਜਲ ਪਾਣੀ ਛਕਿਆ। ਤਾਂ ਤੁਹਾਨੂੰ ਆਓ ਆਪਾਂ ਦਰਸ਼ਨ ਕਰਾਈਏ ਉਸ ਸਥਾਨ ਦੇ। ਤੇ ਇਹ ਗੁਰਦੁਆਰਾ ਸਾਹਿਬ ਦੇ ਆਪਾਂ ਅੰਦਰ ਚੱਲਦੇ ਹਾਂ। ਤੇ ਇਹ ਪੁਰਾਣੀ ਬਿਲਡਿੰਗ ਆ ਸਾਰੀ, ਉੱਧਰਲੇ ਪਾਸੇ ਲੰਗਰ ਹਾਲ ਬਣਿਆ ਵਾ ਸਾਰਾ। ਤੇ ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਣੀ ਵੀ ਆ ਬਾਹਰਲੇ ਪਾਸੇ ਦੇ। ਤੇ ਰਸਤਾ ਆਪਾਂ ਤੁਹਾਨੂੰ ਸਾਰਾ ਹੀ ਦਿਖਾ ਦਿੰਦੇ ਹਾਂ। ਲਓ, ਪੁਰਾਣਾ ਸਾਰਾ ਇਤਿਹਾਸਕ ਗੁਰਦੁਆਰਾ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਤੇ ਜਾਂ ਚਮਕੌਰ ਸਾਹਿਬ ਨੂੰ ਮਹਾਰਾਜ ਚੱਲੇ ਆ, ਫਿਰ ਟਿੱਬੀ ਸਾਹਿਬ ਗੁਰਦੁਆਰਾ, ਇਹਦੇ ਬਾਅਦ ਟਿੱਬੀ ਗੜ੍ਹ ਸਾਹਿਬ ਗੁਰਦੁਆਰਾ ਆਊਗਾ। ਉੱਥੇ ਹੀ ਚਮਕੌਰ ਦੀ ਗੜ੍ਹੀ ਸਤਿਗੁਰਾਂ ਨੇ ਦੇਖੀ ਤੀ। ਤੇ ਆਓ ਆਪਾਂ ਤੁਹਾਨੂੰ ਇਤਿਹਾਸਕ ਦਿਖਾ ਦਈਏ ਖੂਹ, ਤੇ ਇਤਿਹਾਸਕ ਖੂਹ ਦਿਖਾਈਏ ਤੁਹਾਨੂੰ। ਸ਼ਾਹ ਸਾਹਿਬ ਆ ਗਏ ਨੇ। ਤੇ ਅਸਲ ਵਿੱਚ ਤੁਹਾਨੂੰ ਖੂਹ ਦੇ ਦਰਸ਼ਨ ਕਰਾਉਣੇ ਆ, ਜਿਹੜਾ ਸਤਿਗੁਰਾਂ ਨੇ ਜਲ ਛਕਿਆ ਤਾ। ਉੱਥੇ ਇਤਿਹਾਸ ਵੀ ਸਾਰਾ ਲਿਖਿਆ ਵਾ। ਇਹ ਅੰਦਰਲੇ ਪਾਸੇ ਤੇ ਆ ਗਿਆ। ਤੇ ਬਿਲਡਿੰਗ ਦੇਖ ਲਓ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਬਹੁਤ ਹੀ ਸ਼ਾਨਦਾਰ ਇਮਾਰਤ ਬਣੀ ਵੀ ਹੈ। ਤੇ ਇਹ ਇਤਿਹਾਸਕ ਖੂਹ ਆ ਉਹ ਮੌਜੂਦ ਹੈ ਇਸ ਟਾਈਮ। ਇਹ ਇਤਿਹਾਸ ਲਿਖਿਆ ਵਾ, ਆਪਾਂ ਤੁਹਾਨੂੰ ਥੋੜ੍ਹਾ ਪੜ੍ਹ ਕੇ ਸੁਣਾ ਦਿੰਦੇ ਹਾਂ ਸਾਰਾ। ਇਸ ਸਥਾਨ ਤੇ ਇਤਿਹਾਸਕ ਪੱਖ, ਇਤਿਹਾਸਕ ਖੂਹ। ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸੰਨ 1704 ਈਸਵੀ ਦਸੰਬਰ 19, ਸੰਮਤ 1761, 4 ਪੋਹ ਨਾਨਕਸ਼ਾਹੀ 235 ਸਾਲ ਸ੍ਰੀ ਅਨੰਦਪੁਰ ਸਾਹਿਬ ਛੱਡਿਆ ਸੀ। ਸਰਸਾ ਨਦੀ ਦੇ ਤੋਂ ਹੋਏ ਜੰਗ ਦੌਰਾਨ ਪਰਿਵਾਰ ਵਿਛੋੜਾ ਸਾਹਿਬ ਅੱਗੇ ਰੋਪੜ ਪੁੱਜਣ ਤੇ ਪੁਰਾਣੀ ਰੋਪੜ ਮੋਰਿੰਡਾ ਸੜਕ ਤੋਂ ਹੁੰਦੇ ਹੋਏ ਸੰਨ 1704 ਈਸਵੀ ਸ੍ਰੀ 20 ਦਸੰਬਰ ਨੂੰ ਗੁਰੂ ਜੀ ਦੇ ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਪੰਜ ਪਿਆਰਿਆਂ, 40 ਦੇ ਕਰੀਬ ਘੋੜਸਵਾਰਾਂ ਸਿੰਘਾਂ ਸਮੇਤ ਪਿੰਡ ਬੂਰ ਮਾਜਰੇ ਜੂਹ ਲੰਘ ਕੇ ਇਸ ਥਾਂ ਤੇ ਪੁੱਜੇ। ਉਸ ਵੇਲੇ ਇੱਥੇ ਸੰਘੇ ਜੰਗਲ ਖੂਹ ਹੁੰਦਾ ਸੀ, ਸੰਘਣਾ ਜੰਗਲ ਤੇ ਖੂਹ ਸੀ। ਇੱਥੇ ਗੁਰੂ ਜੀ ਆਪਣੇ ਲਸ਼ਕਰ ਸਮੇਤ ਰੁਕੇ। ਇੱਥੇ ਖੂਹ ਦੇ ਗੁਰੂ ਜੀ ਨੇ ਪੰਜ ਇਸ਼ਨਾਨਾ ਕੀਤਾ ਅਤੇ ਜਲ ਛਕਿਆ ਅਤੇ ਘੋੜਿਆਂ ਨੂੰ ਵੀ ਜਲ ਛਕਾਇਆ। ਉਪਰੰਤ ਇੱਥੇ ਆਰਾਮ ਕੀਤਾ। ਇੱਥੇ ਇੱਕ ਸੂਹੀਏ ਨੇ ਖਬਰ ਦਿੱਤੀ ਕਿ ਦਿੱਲੀ ਤੋਂ ਔਰੰਗਜ਼ੇਬ ਬਾਦਸ਼ਾਹ ਦੀ ਮੁਗਲ ਫੌਜ ਆਪ ਜੀ ਦੇ ਵਿਰੁੱਧ ਆ ਰਹੀ ਹੈ। ਗੁਰੂ ਜੀ ਨੇ ਸਿੰਘਾਂ ਗੁਰੂ ਜੀ ਨੇ ਸਿੰਘਾਂ ਨਾਲ ਮਤਾ ਪਾਸ ਕਰਕੇ ਸਮੇਂ ਅਨੁਸਾਰ ਇੱਥੋਂ ਪੱਛਮ ਵੱਲ ਸ੍ਰੀ ਚਮਕੌਰ ਸਾਹਿਬ ਨੂੰ ਚਾਲੇ ਪਾ ਦਿੱਤੇ, ਜਿੱਥੇ ਕੱਚੀ ਗੜ੍ਹੀ 'ਚੋਂ ਮੋਰਚਾ ਲਗਾ ਕੇ ਮੁਗਲ ਫੌਜਾਂ ਨੇ ਸੰਸਾਰ ਦੀ ਇੱਕ ਲਾਸਾਨੀ ਜੰਗ ਕੀਤੀ। ਗੁਰੂ ਜੀ ਦੇਖਦੇ ਹੋਏ ਲਾਲਾਂ ਨੇ ਅਤੇ ਸਿੰਘਾਂ ਨੇ ਦੁਸ਼ਮਣਾਂ ਨਾਲ ਲੜਦੇ ਸ਼ਹਾਦਤ ਦਿੱਤੀ। ਇਹ ਆ ਇਤਿਹਾਸ ਜੀ, ਆ ਕੇ ਤੁਸੀਂ ਪੜ੍ਹ ਸਕਦੇ ਆ, ਆਹ ਖੂਹ ਦੇ ਵੀ ਦਰਸ਼ਨ ਕਰ ਸਕਦੇ ਆ। ਇਹ ਉਹ ਖੂਹ ਹੈ ਜਿੱਥੇ ਸਤਿਗੁਰਾਂ ਨੇ ਜਲ ਛਕਿਆ ਤਾ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਸਬਸਕ੍ਰਾਈਬ ਦੀ ਬਹੁਤ ਜ਼ਰੂਰਤ ਹੁੰਦੀ ਹੈ ਸਾਨੂੰ, ਇਹੀ ਬੇਨਤੀ ਹੈ ਸਾਨੂੰ ਵਾਰ-ਵਾਰ ਅਸੀਂ ਕਰਦੇ, ਤੁਹਾਨੂੰ ਇਤਿਹਾਸਕ ਨਾਲ ਜੋੜ ਰਹੇ ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਜੇ ਕਿਸ ਤਰ੍ਹਾਂ ਸਤਿਗੁਰੂ ਆਪਣੇ ਅਨੰਦਪੁਰ ਸਾਹਿਬ ਤੋਂ ਵਿਛੋੜੋ ਤੇ ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਜਿਸ ਤਰ੍ਹਾਂ ਚਮਕੌਰ ਸਾਹਿਬ ਪੁੱਜੇ ਤੇ ਉਸ ਸਥਾਨ ਨੇ ਰਸਤੇ ਦੇ ਵਿੱਚ ਜਿਸ ਤਰ੍ਹਾਂ ਸਤਿਗੁਰੂ ਨੇ ਆਪਣਾ ਆਪਣਾ ਇਸ ਸਥਾਨਾਂ ਪਰ ਰੁਕੇ, ਉਹ ਸਥਾਨ ਤੁਹਾਨੂੰ ਅਸੀਂ ਇਸ ਵੀਡੀਓ ਦੇ ਮਾਧਿਅਮ ਥਾਂ ਦਿਖਾ ਰਹੇ ਹਾਂ। ਵੀਡੀਓ ਨੂੰ ਹਰ ਇੱਕ ਤੱਕ ਪਹੁੰਚਾਉਣਾ ਹੈ ਔਰ ਇਤਿਹਾਸ ਆਪਣਾ ਸਭ ਦੇ ਨਾਲ ਸਾਂਝਾ ਕਰਨਾ ਹੈ, ਇਤਿਹਾਸ ਨੂੰ ਦੱਸਣਾ ਹੈ, ਬੱਚਿਆਂ ਨੂੰ ਪਤਾ ਲੱਗੇ ਆਪਣਿਆਂ ਨੂੰ ਕਿ ਇਤਿਹਾਸ ਕੀ ਹੈ। ਇਹ ਇਤਿਹਾਸ ਆ ਜਿਹੜਾ ਦੁਬਾਰਾ ਫੇਰ ਤੁਸੀਂ ਇਹਨਾਂ ਬੱਚਿਆਂ ਨੂੰ ਵੀ ਦੱਸਿਆ ਕਰੋ ਕਿ ਆਪਣੀ ਸਿੱਖੀ ਹੈ, ਸਤਿਗੁਰੂ ਕਿਵੇਂ ਆਪਾਂ ਨੂੰ ਮਿਲੀ ਹੈ। ਇਹ ਇਤਿਹਾਸ ਬਾਰੇ ਤੁਹਾਨੂੰ ਚਾਨਣਾ ਪਾਇਆ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਸਾਰਿਆਂ ਨੂੰ ਇਹ ਬੇਨਤੀ ਵਾਰ-ਵਾਰ ਸਾਡੀ ਜੀ, ਥੋੜ੍ਹੀ ਜ਼ਰੂਰਤ ਹੁੰਦੀ ਹੈ ਸਬਸਕ੍ਰਾਈਬ ਦੀ ਸਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।